ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਮੱਲੀਆਂ ਪਿੰਡ ਬਿਲਕੁਲ ਨਜ਼ਦੀਕ, ਸੁਰ ਸਿੰਘ ਪਿੰਡ ਦੀ ਦੂਰੀ ਕੋਈ ਦੋ ਤਿੰਨ ਕਿਲੋਮੀਟਰ ਦੀ ਆ। ਭੁੱਚਰ, ਬਿਧੀ ਚੰਦ, ਛੀਨਾ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਭਿੱਖੀਵਿੰਡ ਤੋਂ ਦੋਸਤੋ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਕੋਈ ਦਸ ਗਿਆਰਾਂ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਆ ਤੇ ਤਕਰੀਬਨ ਇੰਨੀ ਕੁ ਦੂਰੀ ਝਬਾਲ ਦੀ ਆ। ਵੀਰ ਨਿਸ਼ਾਨ ਕੋਲ ਆਇਆ ਦੋਸਤੋ ਤੇ ਅੱਜ ਨਗਾਂ ਦੀ ਗੱਲ ਕਰੀਏ ਤੇ ਟੋਟਲ ਤੁਹਾਨੂੰ ਚਾਰ ਐਨੀਮਲ ਆਪਾਂ ਦਿਖਾਉਣੇ ਆ। ਇੱਕ ਮੱਝ ਦਿਖਾਵਾਂਗੇ ਚੌਥੇ ਨੰਬਰ ਤੇ ਤੁਹਾਨੂੰ ਲਾਸਟ ਦੇ ਵਿੱਚ, ਤੇ ਤਿੰਨ ਵਹਿੜਾਂ, ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਵੈੜ ਗੱਭਣ ਤੇ ਇੱਕ ਜਿਹੜੀ ਦੋਸਤੋ ਮੱਝ ਤੁਹਾਨੂੰ ਦਿਖਾਵਾਂਗੇ ਬਿਲਕੁਲ ਸੂਈ ਸਵਾਈ ਆ, ਤਾਜ਼ੀ ਬੌਲੇ ਤੇ ਚੱਲਣ ਡਈ ਆ। ਤੇ ਮੋਟੇ ਤੌਰ ਤੇ ਦੱਸ ਦਈਏ ਦੋਸਤੋ ਸ਼ਾਰਟ ਦੇ ਵਿੱਚ ਦੋ ਵਹਿੜਾਂ ਜਿਹੜੀਆਂ ਇਹਨਾਂ ਮਗਰ ਵੱਛੀਆਂ ਨੇ ਤੇ ਜਿਹੜੀ ਮੈਂਹ ਸੂਈ ਹੈ, ਠੀਕ ਹੈ, ਜਿਹਦੇ ਮਗਰ ਕੱਟੀ ਫੀਮੇਲ ਕਾਫ। ਅੱਜ ਸਤਾਈ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਕੱਲ ਅਠਾਈ ਸਤੰਬਰ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਸੋ ਐਨੀਮਲ ਜਿੰਨੇ ਵੀ ਦਿਖਾਵਾਂਗੇ ਦੋਸਤੋ ਜ਼ਿਆਦਾਤਰ ਗਿਣਤੀ ਜਿਹੜੇ ਗੱਭਣ ਸੂਏ ਸਵਾਏ ਪਸ਼ੂਆਂ ਦੀ ਆ, ਤੇ ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਯਕੀਨੀ ਬਣਾ ਲਿਓ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਆਪਣੀ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਆਪਣਾ ਹੱਕ ਸਮਝ ਕੇ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਨਿਸ਼ਾਨ ਦੇ ਨਾਲ ਕਰਦੇ ਹਾਂ ਗੱਲਬਾਤ। ਨਿਸ਼ਾਨ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਜੀ?
ਬੜੇ ਵਧੀਆ ਨਿਸ਼ਾਨ, ਠੀਕ ਠਾਕ ਵੀਰੇ?
ਹਾਂਜੀ ਹਾਂਜੀ ਵਧੀਆ ਚਾਹੀਦਾ।
ਲੈ ਵੀ ਨਿਸ਼ਾਨ, ਇੱਕ ਸ਼ਾਰਟ ਦੇ ਵਿੱਚ ਆਪਾਂ ਦੱਸ ਦਿੱਤਾ ਟੋਟਲ ਚਾਰ ਐਨੀਮਲ ਆਪਣੇ ਕੋਲ ਵਿਕਾਊ।
ਹਾਂਜੀ ਚਾਰ ਹੈ ਜੀ, ਇੱਕ ਮੱਝ ਆ ਉਹ ਵੀ ਤਾਜੀ ਸੂਈ ਆ, ਇੱਕ ਗੱਭਣ ਆ ਵੱਛੀ ਤੇ ਦੋ ਗਾਵਾਂ ਸੂਈਆਂ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਤਾਂ ਮੁੱਲ ਫਿਰ ਬਿਲਕੁਲ ਉਹੀ ਛੋਟੇ ਛੋਟੇ ਜੀ।
ਮੁੱਲ ਬਿਲਕੁਲ ਜਾਇਜ਼ ਜੀ, ਜਾਇਜ਼ ਮੁੱਲ ਪਾਵਾਂਗੇ ਬਿਲਕੁਲ ਨਿੱਕੇ ਨਿੱਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਜਾਇਜ਼ ਤੇ ਬਿਲਕੁਲ ਜੈਨੂਅਨ ਮੁੱਲ ਰਹਿਣਗੇ ਤੇ ਜਿੰਨੇ ਵੀ ਆਪਣੇ ਕਿਸਾਨ ਫਾਰਮਰ ਵੀਰ ਵੀਡੀਓ ਦੇਖਦੇ ਆ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਆਓ ਕਰਦੇ ਹਾਂ ਡਿਟੇਲ ਲੈਣੀ ਸ਼ੁਰੂਆਤ ਪਹਿਲੇ ਨੰਬਰ ਤੋਂ ਇਸ ਵੈੜ ਤੋਂ। ਲੈ ਵੀ ਨਿਸ਼ਾਨ, ਇਹ ਜਿਹੜੀ ਸੂਈ ਸਵਾਈ ਵੈੜ ਆਪਣੇ ਕੋਲ ਬਲੈਕ ਰੰਗ ਦੇ ਵਿੱਚ, ਇੱਕ ਸੂਆ ਦੱਸ ਦਈਏ, ਸਮਾਂ ਦੱਸ ਦਈਏ ਨੂੰ ਕਿੰਨਾ ਕੁ ਹੋ ਗਿਆ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਜੇ ਤੇ ਇਸ ਟਾਈਮ ਤੇਰਾਂ ਕਿਲੋ ਚੌਦਾਂ ਕਿਲੋ ਦੁੱਧ ਤੇ ਚੱਲਣ ਦੀ ਆ।
ਹਾਂਜੀ ਠੀਕ ਹੈ ਜੀ,
ਹਾਂਜੀ, ਤੇ ਬਾਕੀ ਇਹ ਕਰਮ ਵਾਲੀ ਨੂੰ ਸੂਈ ਤੋਂ ਅੱਜ ਹੋ ਗਏ ਦਸ ਕੁ ਦਿਨ।
ਦਸ ਕੁ ਦਿਨ ਹੋ ਗਏ।
ਹਾਂਜੀ
ਤੇ ਲਓ ਦੋਸਤੋ ਮਗਰ ਵੱਛੀ ਆ, ਦਸ ਕੁ ਦਿਨ ਹੋ ਗਏ ਆ ਸਮਾਂ ਸੂਈ ਨੂੰ, ਤੇਰਾਂ ਚੌਦਾਂ ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਤੇ ਬਾਕੀ ਹੈ ਕ੍ਰੋਸ ਅੰਗ ਦੇ ਵਿੱਚ, ਠੀਕ ਹੈ ਜੀ, ਕੋਈ ਸਾਹੀਵਾਲ ਦਾ ਕੋਈ ਰਾਠੀ ਦਾ ਕ੍ਰੋਸ ਮੰਨ ਲੇ
ਹਾਂਜੀ ਹਾਂਜੀ ਗਰਮੀ ਠੰਡ ਦਾ ਕੋਈ ਚੱਕਰ ਨਹੀਂ ਸੰਧੂ ਸਾਹਿਬ ਇਹਨੂੰ।
ਆ।
ਹਾਂਜੀ, ਬਾਕੀ ਠੰਡੀ ਧੀਰੀ ਆ, ਵੰਗੇ ਨਾਲ ਚਵਾਈ, ਇਹ ਨਹੀਂ ਵੀ ਆਪਾਂ ਆਖਾਂ ਬਿਨਾਂ ਵੰਗੇ ਤੋਂ ਆ ਕੇ ਕੋਈ ਥੱਲੇ ਬਹਿ ਛੜ ਮਾਰੇ, ਪਰ ਵੰਗੇ ਨਾਲ ਚਵਾਈ ਆ, ਵੰਗੇ ਨਾਲ ਜਦੋਂ ਵੰਗਾ ਪੈ ਗਿਆ ਲੱਤ ਨਹੀਂ ਲਾਊਗੀ।
ਠੀਕ ਹੈ ਜੀ, ਹਾਂ ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਮਗਰਲੀਆਂ ਲੱਤਾਂ ਨੂੰ ਵੀਰਾਂ ਦਾ ਵੰਗਾ ਰੱਸੀ ਜਿਹੜੀ ਆ ਉਹ ਜ਼ਰੂਰੀ ਪਾਈ ਦੀ ਆ, ਸੋ ਪਾਉਣੀ ਚੰਗੀ ਵੀ ਆ, ਠੀਕ ਹੈ ਜੀ। ਮੋਸਟਲੀ ਆਪਾਂ ਵਹਿੜਾਂ ਦੇ ਵਿੱਚ ਪਾ ਲੈਂਦੇ ਆ।
ਥਣ ਵੀ ਚੰਗਾ ਲੱਗਾ ਸੰਧੂ ਸਾਹਿਬ, ਮੁੱਠੀ ਵਾਲਾ ਥਣ ਲੱਗਾ, ਧਾਰ ਵੀ ਪੂਰੀ ਮੋਟੀ।
ਠੀਕ ਹੈ ਜੀ। ਇਸ ਵਕਤ ਵੀ ਤੇਰਾਂ ਚੌਦਾਂ ਕਿਲੋ ਲੀਟਰ ਹਾਜ਼ਰ ਆ।
ਹਾਂ ਹਾਂਜੀ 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 ਬਿਲਕੁਲ।
ਠੀਕ ਹੈ। ਲੈ ਵੀਰ ਸਿਰੇ ਥੋੜਾ ਤੋਰ ਦਈਏ ਵੀਰਾਂ ਨੂੰ। ਦੋਸਤੋ ਇੱਕ ਵਾਰੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦੇਣਾ, ਦਸਾਂ ਕੁ ਦਿਨਾਂ ਦਾ ਸੂਆ, ਦੂਜਾ ਸੂਆ, ਮਗਰ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਚਵਾ ਪਸਮਾ ਦੀ ਚੰਗੀ ਦੱਸ ਰਿਹਾ ਵੀਰ, ਠੀਕ ਆ। ਬਾਕੀ ਥਣ ਪੂਰਾ ਹੱਥੀ ਚਵਾਈ ਵਾਲਾ ਮੋਟਾ ਥਣ।
ਇੱਧਰ ਹੋ ਕੇ ਮਾਰ। ਹਾਂ
ਠੀਕ ਆ। ਬਾਕੀ ਨਿਸ਼ਾਨ ਚਵਾਈ ਬਿਲਕੁਲ ਮੋਟੀ ਆ, ਜਿਵੇਂ ਆਪਾਂ ਗੱਲ ਕਰਦੇ ਆ ਵੀ ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਵਧੀਆ ਚਵਾਈ। ਨਹੀਂ, ਬਿਲਕੁਲ ਵਧੀਆ ਇੱਕ ਨੰਬਰ ਚਵਾਈ ਸੰਧੂ ਸਾਹਿਬ।
ਠੀਕ ਹੈ ਭਰਾ,
ਹਾਂਜੀ, ਇਹਦੇ ਪਿੱਛੇ ਵੱਛੀ ਆ ਜੀ ਸੰਧੂ ਸਾਹਿਬ, ਜਿਵੇਂ ਦੀ ਗਾਂ ਉਵੇਂ ਦੀ ਵੱਛੀ ਪਿੱਛੇ।
ਠੀਕ ਹੈ ਜੀ, ਬਿਲਕੁਲ। ਲਓ ਦੋਸਤੋ, ਆਪ ਵੀ ਕ੍ਰੋਸ ਅੰਗ ਦੇ ਵਿੱਚ ਆ ਤੇ ਮਗਰ ਜਿਹੜਾ ਬੱਚਾ ਵੀ ਕ੍ਰੋਸ ਅੰਗ ਦੇ ਵਿੱਚ ਆ, ਫੀਮੇਲ ਕਾਫ ਆ, ਠੀਕ ਹੈ।
ਹਾਂਜੀ
ਤੇ ਨਿਸ਼ਾਨ ਕੀ ਮੁੱਲ ਰਹਿਣ ਵਾਲਾ, ਕਿੰਨੀ ਡਿਮਾਂਡ ਕਰਦੇ ਆ, ਲੈ ਦੇ ਕੀ ਰਹੂਗਾ?
ਸੰਧੂ ਸਾਹਿਬ, ਡਿਮਾਂਡ ਭਾਵੇਂ ਸੰਤਾਲੀ ਕਰ ਲਈਏ, ਅੜਤਾਲੀ ਕਰ ਲਈਏ, ਪੰਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ। ਬਾਕੀ ਮੌਕੇ ਤੇ ਹੋਰ ਕੋਈ ਛੋਟ ਛੱਪਾ ਕਰ ਦਾਂਗੇ।
ਪੰਤਾਲੀ ਹਜ਼ਾਰ ਰੁਪਏ। ਠੀਕ ਹੈ ਜੀ, ਵੀ ਕਰ ਦਿਓ ਜਿੰਨਾ ਵੀ ਹੋ ਸਕਦਾ।
ਹਾਂਜੀ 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 ਜਰੂਰ ਜੀ।
ਲਓ ਵੀ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਤੇ ਦੁੱਧ ਤੇਰਾਂ ਚੌਦਾਂ ਲੀਟਰ ਤੇ ਚੱਲ ਰਹੀ ਆ, ਉਹਦੀ ਨਰਕ ਪਰਖਾ ਤਸੱਲੀ ਆ, ਤੁਸੀਂ ਇੱਥੇ ਆਣ ਕੇ ਕਰ ਲਿਓ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਵੈੜ ਦੋਸਤੋ ਦਿਖਾਉਣੇ ਤੁਹਾਨੂੰ, ਡੱਬੀ ਆ ਤੇ ਕ੍ਰੋਸ ਅੰਗ ਦੇ ਵਿੱਚ, ਠੀਕ ਹੈ ਜੀ।
ਸੰਧੂ ਸਾਹਿਬ, ਇਹ ਤਾਜੀ ਸੂਈ ਆ, ਇਹ ਅੱਜ ਹੀ ਸੂਈ ਆ ਤੇ ਆ ਮਗਰ ਇਹਦੇ ਵੱਛੀ ਆ ਜੀ।
ਮਗਰ ਵੱਛੀ ਹੈ
ਹਾਂਜੀ, ਇਹਦੀ ਪਹਿਲੀ ਚਵਾਈ ਆਪਾਂ ਕੋਈ ਦਸ ਕੁ ਗਿਆਰਾਂ ਵਜੇ ਕੀਤੀ ਆ, ਦਿਨੇ ਪੰਜ ਵਜੇ ਸੂਈ ਏ।
ਆ, ਅੱਜ ਮਾਰਨਿੰਗ ਸੂਈ ਆ, ਸਤਾਈ ਸਤੰਬਰ ਸੁਬਾਹ ਹੀ, ਜੇਰ ਜੂਰ ਪ੍ਰੋਪਰ ਪੈ ਗਈ ਸੀ, ਠੀਕ ਆ।
ਹਾਂਜੀ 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 ਪ੍ਰੋਪਰ ਪਈ ਜੇਰ ਜੀ। ਹਾਂਜੀ, ਚੋਣ ਇੱਕ ਨੰਬਰ ਸੰਧੂ ਸਾਹਿਬ, ਪੂਰੀ ਮੋਟੀ ਧਾਰ ਆ, ਬਿਨਾਂ ਵੰਗੇ ਤੋਂ ਚਵਾਈ ਇਹਦੀ ਕਰਮ ਵਾਲੀ ਦੀ।
ਅੱਛਾ ਨਿਸ਼ਾਨ ਚੋਣ ਕਿਵੇਂ ਨਿਕਲੀ ਹੈ? ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਚਵਾਈ ਵੀਰ ਦੱਸ ਰਿਹਾ ਬਿਨਾਂ ਵੰਗੇ ਤੋਂ ਆ, ਠੰਡੀ ਧੀਰੀ ਆ ਬਿਲਕੁਲ, ਸੀਲ ਰੰਗ ਪ੍ਰਿੰਟ ਦੇ ਵਿੱਚ, ਠੀਕ ਆ।
ਬਾਕੀ ਸੀਲ ਲੱਗ ਗਿਆ ਸੰਧੂ ਸਾਹਿਬ।
ਸੋ ਜਿੱਦਾਂ ਕਿ ਇੱਕ ਆਪਾਂ ਐਚ ਐਫ ਬਰੀਡ ਦਾ ਕਲਰ ਦੇਖਦੇ ਆ, ਰੰਗ ਪ੍ਰਿੰਟ ਦੇਖਦੇ ਆ, ਡੱਬਾ ਪਸ਼ੂ, ਠੀਕ ਆ, ਤੇ ਕ੍ਰੋਸ ਅੰਗ ਦੇ ਵਿੱਚ,
ਹਾਂਜੀ ਸੰਧੂ ਸਾਹਿਬ, ਦੁੱਧ ਰਮਾਨ ਨਾਲ ਹੀ ਇਹ ਸੋਲਾਂ ਕਿਲੋ ਸਤਾਰਾਂ ਕਿਲੋ ਇੱਥੇ ਭਰਾ ਜੂਗੀ, ਜਿੱਡਾ ਲੇਵਾ ਲੂਆ ਲੱਗਾ ਕਰਮ ਵਾਲੀ ਨੂੰ।
ਠੀਕ ਹੈ ਜੀ।
ਥਾਣੇ ਪੂਰਾ ਮੁੱਠੀਆ ਲੱਗਾ ਵੇਖੋ।
ਆ ਲਓ ਜੀ, ਠੀਕ ਆ। ਤੇ ਅੱਜ ਦੋਸਤੋ ਮਾਰਨਿੰਗ ਜਿਹੜੀ ਆ ਪਹਿਲੀ ਚਵਾਈ ਜੇਰ ਜੂਰ ਪੈਣ ਤੋਂ ਬਾਅਦ ਕੀਤੀ ਆ, ਹੁਣ ਸੈਕਿੰਡ ਚਵਾਈ ਇਹਦੀ ਹੋ ਜਾਊਗੀ ਤੇ ਬੋਲੇ ਤੋਂ ਸੁਬਾਹ ਖਾਲੀ ਹੋ ਜਾਊਗੀ,
ਹਾਂਜੀ ਹਾਂਜੀ ਕਰ ਦਾਂਗੇ ਜੀ, ਸਵੇਰੇ ਕਰ ਦਈਏ ਭਾਵੇਂ ਸ਼ਾਮ ਨੂੰ ਕਰ ਦਈਏ, ਕਰ ਦਾਂਗੇ ਜੀ ਖਾਲੀ।
ਠੀਕ ਹੈ ਜੀ। ਤੇ ਨਿਸ਼ਾਨ ਸੁਬਾਹ ਵੈਸੇ ਕਿੰਨਾ ਕੁ, ਦੋ ਚਾਰ ਕਿਲੋ ਚੋਇਆ?
ਹਾਂਜੀ ਸੰਧੂ ਸਾਹਿਬ, ਘੱਟ ਤੋਂ ਘੱਟ ਇਹ ਥੱਲੇ ਚਾਰ ਕਿਲੋ ਬੋਲਾ ਚੋਇਆ ਜੀ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਮਾਰਨਿੰਗ ਜਿਹੜੀ ਆ ਚਵਾਈ ਆ ਕੋਈ ਦੋ ਚਾਰ ਕਿਲੋ ਵੀਰਾਂ ਦਾ ਵੀ ਘੱਟ ਤੋਂ ਘੱਟ ਆਪਾਂ ਚੋਈ ਆ। ਲੈ ਸ਼ੇਰੇ ਖੋਲ ਕੇ ਦਿਖਾ ਦੇ ਵੀਰ। ਹਾਈਟ ਮੀਡੀਅਮ ਆ, ਬਾਕੀ ਇੱਕ ਵਾਰੀ ਠੱਪਿਆ ਜਾ ਪਸ਼ੂ ਸੋਇਆ ਬਿਲਕੁਲ ਸੂਸਵਾ ਦੇ ਵਿੱਚ ਆਈ ਹੈ, ਠੀਕ ਹੈ ਜੀ। ਉਹ ਤੁਸੀਂ ਜੱਜਮੈਂਟ ਕਰ ਲਿਓ। ਅਜੇ ਜਿਹੜਾ ਸੂਈ ਨੂੰ ਸਮਾਂ ਵੀ ਤਕਰੀਬਨ ਕੋਈ ਅੱਠ ਦਸ ਦਸ ਗਿਆਰਾਂ ਘੰਟਿਆਂ ਦਾ ਹੋਇਆ ਤੇ ਖਿੜ ਜੂਗੀ ਕਰਮ ਵਾਲੀ ਕੋਈ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ। ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ। ਬਾਕੀ ਥਣਾ ਥੁਣਾ ਨਿਸ਼ਾਨ ਥੱਲਿਓਂ ਸਫਾਈ ਪੂਰੀ ਬਰੀਕੀ ਦੇ ਵਿੱਚ ਆ,
ਹਾਂਜੀ ਹਾਂਜੀ ਪੂਰੀ ਵਧੀਆ ਸਫਾਈ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਆ ਕਰਮ ਵਾਲੀ ਦਾ। ਤੇ ਬਾਕੀ ਮੁੱਲ ਦੀ ਗੱਲ ਕਰੀਏ ਤੇ ਮੁੱਲ ਜੇ ਹਿਸਾਬ ਨਾਲ ਦੁੱਧ ਆ, ਉਹ ਲੋਕੀ ਪੰਜਾਹ ਪਚਵੰਜਾ ਕਰੀ ਜਾਂਦੇ ਆ, ਆਪਾਂ ਬਤਾਲੀ ਹਜ਼ਾਰ ਮੁੱਲ ਕਰਦੇ, ਚਾਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਠੀਕ ਹੈ ਵੀਰੇ। ਹਾਂਜੀ, ਵੀ ਹਾਂ ਨਾ ਹੀ ਹੈ ਚਾਲੀ ਹਜ਼ਾਰ।
ਹੋਰ ਕਰ ਦਾਂਗੇ ਛੋਟ ਮਾੜੀ ਮੋਟੀ, ਕੋਈ ਨਹੀਂ ਮੌਕੇ ਤੇ।
ਚਲੋ ਵੇਖਦੇ ਆ ਵੀ ਜੋ ਮੌਕਾ ਬਣਿਆ,
ਹਾਂਜੀ
ਪੰਜ ਸੌ ਕਰਾਂਗੇ, ਮਾੜੀ ਮੋਟੀ ਕਰਨੀ।
ਮਾੜੀ ਮੋਟੀ ਦੀ ਪੰਜ ਸੌ।
ਆਹ ਮੈਂ ਪੰਜ ਸੌ ਕਰਨੀ, ਮਾੜੀ ਮੋਟੀ ਕਰਨੀ।
ਪੰਜ ਸੌ ਕਰ ਦਾਂਗੇ, ਹੋਰ ਦੱਸੋ ਹਜ਼ਾਰ ਕਰ ਦਾਂਗੇ, ਉਨਤਾਲੀ ਹਜ਼ਾਰ ਦੀ ਵੈਟ ਦੇ ਦਾਂਗੇ ਸੰਧੂ ਸਾਹਿਬ।
ਲੈ ਛੋਟਾ ਛਾਟਾਂ ਵਾਲੇ ਪਾਸਿਓਂ ਕੋਈ ਢਿੱਲ ਨਹੀਂ ਕਰਦਾ ਨਿਸ਼ਾਨ ਸਿੰਘ, ਠੀਕ ਹੈ ਜੀ।
ਹਾਂ, ਨਾ ਨਾ ਕੋਈ ਗੱਲ ਨਹੀਂ ਸੰਧੂ ਸਾਹਿਬ, ਤੇ
ਤੇ ਉਨਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ, ਉਨਤਾਲੀ ਨੌਂ ਸੌ ਰੁਪਏ।
ਕੋਈ ਭੈਣ ਭਰਾ ਆਵੇ ਤੇ ਸਹੀ, ਆਪਾਂ ਕੋਈ ਗੱਲ ਨਹੀਂ, ਛੋੜ ਛਾੜ ਦੀ ਨਹੀਂ ਆਪਾਂ ਨੂੰ ਕੋਈ ਗੱਲ।
ਬਿਲਕੁਲ ਜੀ ਬਿਲਕੁਲ।
ਹਾਂਜੀ
ਬਾਕੀ ਦੋਸਤੋ ਭਾਅ ਪੜਤਾ ਬਿਲਕੁਲ ਜੈਨੂਅਨ ਜਾਇਜ਼ ਆ ਤੇ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਦੁੱਧ ਕਰਮ ਵਾਲੀ ਚੰਗਾ ਚਵਾਈ ਚੱਲੂਗੀ, ਹੋ ਸਕਦਾ ਵੀ ਬਾਰਾਂ ਤੇਰਾਂ ਚੌਦਾਂ ਲੀਟਰ ਹੀ ਭਰਾਈ ਚੱਲੇ, ਠੀਕ ਆ ਜੀ, ਜਿੱਡਾ ਕੁ ਥਣ ਭਾਂਡਾ ਕਰਮ ਵਾਲੀ ਦਾ। ਬਾਕੀ ਮਗਰ ਜਿਹੜੀ ਵੱਛੀ ਆ ਸੋ ਵਾਧੇ ਬੰਦੀ ਸੌਦਾ, ਠੀਕ ਆ ਜੀ, ਮਗਰ ਵੱਛੀ ਆ, ਫੀਮੇਲ ਕਾਫ ਆ, ਕੋਈ ਚੰਗੀ ਰੀਝ ਨਾਲ ਤਿਆਰ ਕਰ ਲੂਗਾ।
ਹਾਂਜੀ
ਲੈ ਵੀ ਨਿਸ਼ਾਨ, ਇੱਕ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਕ ਗੱਭਣ ਆ ਗਈ ਤਿਆਰੀ ਵਾਲੀ,
ਹਾਂਜੀ ਇਹ ਸੰਧੂ ਸਾਹਿਬ ਗੱਭਣ ਆ ਵੱਛੀ, ਤੇ ਇਹ ਵੀ ਦਿਨ ਲੈ ਜੂ ਕੋਈ ਦਸ ਤੋਂ ਬਾਰਾਂ, ਪੰਦਰਾਂ ਵੀ ਲੈ ਸਕਦੀ ਹੈ ਦਿਨ।
ਠੀਕ ਹੈ ਭਰਾ, ਦਸ ਤੋਂ, ਠੀਕ ਹੈ ਜੀ।
ਤੇ ਦੁੱਧ ਰਮਾਨ ਨਾਲ ਕਰਮ ਵਾਲੀ ਵੀ ਪੰਦਰਾਂ ਕਿਲੋ ਚੌਦਾਂ ਕਿਲੋ ਭਰਾ ਦੂਗੀ।
ਹੂੰ
ਥਣ ਭਾਂਡਾ ਚੰਗਾ ਲੱਗਾ ਵੇਖੋ,
ਲਓ ਜੀ।
ਥੋੜੀ ਨਾ ਆਈ ਹੁਣੇ ਹੀ ਆ ਤੇ ਡਰਦੀ ਡੁਰਦੀ ਆ, ਬਾਕੀ ਠੰਡੀ ਧੀਰੀ ਬੜੀ ਆ।
ਹਾਂ
ਹਾਂਜੀ, ਥਣ ਵੇਖੋ ਬੜਾ ਲੱਗਾ, ਥਣ ਮਾਝਾ ਲੱਗਾ ਸੰਧੂ ਸਾਹਿਬ।
ਅਜੇ ਨਿਸ਼ਾਨ ਆਪਾਂ ਜੇ ਗੱਲ ਕਰੀਏ ਤੇ ਨਾਰਮਲ ਜਿਹਾ ਲਾਹੇ ਬਣਾਏ ਪਈ ਆ, ਤੇ ਦਿਨ ਮੈਨੂੰ ਤਾਂ ਵੀ ਲੈ ਜਾਓ ਖੁੱਲੇ ਹੋਏ ਅੱਠ ਦਸ ਦਿਨ।
ਹਾਂਜੀ, ਲਾਏ ਬਣਾਏ ਪਈ ਆ। ਹਾਂਜੀ ਹਾਂਜੀ ਵਧੀਆ ਰਮਾਨ ਨਾਲ ਬਾਰਾਂ ਦਿਨ ਵੀ ਲੈ ਸਕਦੀ, ਪੰਦਰਾਂ ਵੀ ਲੈ ਸਕਦੀ ਸੰਧੂ ਸਾਹਿਬ।
ਠੀਕ ਆ, ਦੂਜਾ ਸੂਬਾ ਲਓ ਦੋਸਤੋ ਰਾਠੀ ਬਰੀਡ ਦੇ ਵਿੱਚ ਆ ਗਈ ਹੈ, ਠੀਕ ਹੈ ਜੀ।
ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ
ਰਾਠੀ ਦੇ ਵਿੱਚ ਥੋੜਾ ਬਹੁਤਾ ਮਿਕਸ ਅਪ ਆ, ਕ੍ਰੋਸ ਆ, ਤੇ ਰਾਠੀ ਦਾ ਪੱਖ ਵਧੇਰਿਆ ਕੋਈ ਸੱਤਰ ਪਝੱਤਰ ਪਰਸੈਂਟ, ਤੇ ਬਾਕੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ, ਦੂਜਾ ਸੂਆ। ਤੇ ਝੋਲੀ ਝਾਲੀ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓਂ ਦਿਖਾ ਦਿੰਦੇ ਆ, ਦਸ ਤੋਂ ਬਾਰਾਂ ਦਿਨ ਵੀ ਲੈ ਕੇ ਜਾ ਸਕਦੀ ਆ। ਸੋ ਲਾਣਾ ਲਾਉਣਾ ਜਿਹੜਾ ਦੋਸਤੋ ਨੇ ਸਟਾਰਟ ਕਰਤਾ ਕਰਮਾਂ ਵਾਲੀ ਤੇ ਥਾਣ ਮੁੱਠੀ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਰਾਬਰ। ਸੋ ਜਿਵੇਂ ਜਿਵੇਂ ਲੇਵਾ ਭਰੂਗੀ ਨਾਰਮਲੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ, ਸਪੇਸ ਵੰਡ ਉਵੇਂ ਜਿਹੜੀ ਸਾਹਮਣੇ ਨਿਕਲ ਕੇ ਆਊ।
ਚੰਗੀ ਆ ਸੰਧੂ ਸਾਹਿਬ, ਕੋਈ ਲਿੱਸੀ ਮਾੜੀ ਨਹੀਂ ਵੈੜ, ਇੱਕ ਨੰਬਰ ਆ ਵੈੜ।
ਠੀਕ ਹੈ ਜੀ।
ਬਾਕੀ ਇਹ ਥਣ ਭਾਂਡਾ ਵੀ ਚੰਗਾ, ਇਹ ਨਹੀਂ ਵੀ ਕੋਈ ਥਣ ਨਿੱਕਾ ਜਾਂ ਵੱਡਾ ਕਿੱਦਾਂ, ਇੱਕੋ ਜਿਹੇ ਥਣ ਲੱਗੇ ਚਵੇਂ।
ਸ਼ੇਰੇ ਲਿਆਓ ਵੀਰ ਖੋਲ ਕੇ ਦਿਖਾਈਏ। ਰੰਗ ਜਿਹੜਾ ਬਦਾਮੀ ਹੈ, ਠੀਕ ਹੈ ਜੀ, ਬਦਾਮੀ ਰੰਗ ਦੇ ਵਿੱਚ ਆ, ਲਾਈਟ ਬਰਾਊਨ ਕਲਰ ਕੋਈ ਵੀਰ ਮੰਨ ਲਏ, ਠੀਕ ਹੈ ਜੀ। ਸੋਹਣੀ ਆ, ਵੇਲ ਵੂਲ ਚੰਗੀ ਆ, ਹਾਈਟ ਬੇਸ਼ੱਕ ਮੀਡੀਅਮ ਆ, ਲੰਬੀ ਲੰਬੀ ਪੂਰੀ ਆ।
ਇੱਕ ਨਾ ਕਾਹਲੀ ਪੈਂਦੀ ਸੰਧੂ ਸਾਹਿਬ, ਹੁਣੇ ਆ ਗਏ ਤੁਹਾਡੇ ਆਉਂਦੇ ਆਉਂਦੇ ਲਈ ਇਹ ਲਿਆਂਦੀ ਆ।
ਹੂੰ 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 ਥੋੜਾ ਜਿਹਾ ਨਵੀਂ ਥਾਂ ਤੇ ਦੋਸਤੋ ਪਸ਼ੂ ਜਦੋਂ ਆਉਂਦਾ, ਠੀਕ ਹੈ ਜੀ, ਥੋੜਾ ਜਿਹਾ ਓਪਰਾ ਵੀ ਕਰਦਾ, ਬਾਕੀ ਆਮ ਨਾਰਮਲ ਜਦੋਂ ਕਿਤੇ ਨਾ ਕਿਤੇ ਡਰ ਟੁੱਕਰ ਦਾ ਵੀ ਹੈਗਾ ਪਸ਼ੂ ਕਿਨਾ ਬੰਦੇ ਬੁੰਦੇ ਥੋੜੇ ਜਿਹੇ ਵਧੇਰੇ ਵੇਖ ਕੇ। ਤੇ ਪਹਿਲੀ ਵਾਰੀ ਕਈ ਵਾਰ ਪਸ਼ੂ ਕਈ ਪਸ਼ੂ ਇਹੋ ਜਿਹਾ ਵੀ ਕੱਲ ਪਹਿਲੀ ਵਾਰੀ ਕਿੱਲੇ ਤੋਂ ਨਿਕਲਦੇ ਆ, ਠੀਕ ਹੈ ਜੀ, ਨਵੇਂ ਥਾਂ ਜਾਂਦੇ ਆ, ਉਹਦੇ ਕਰਕੇ ਥੋੜਾ ਜਿਹਾ ਓਪਰਾ ਜਿਹਾ ਮਹਿਸੂਸ ਕਰਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਦੋ ਦਿਨ ਤਾਂ ਮੈਨੂੰ ਤਾਂ ਬੰਦਾ ਵਾਂਢੇ ਜਾਵੇ ਤਾਂ ਉਹਨੂੰ ਨਹੀਂ ਪਤਾ ਲੱਗਦਾ।
ਹਾਂ, ਉਹਦਾ ਨਹੀਂ ਜੀ ਲੱਗਦਾ ਸੰਧੂ ਸਾਹਿਬ, ਇਹ ਫਿਰ ਡੰਗਰ ਆ।
ਆਹੋ ਠੀਕ ਆ ਜੀ।
ਹਾਂਜੀ,
ਮੈਂ ਨਿਸ਼ਾਨ ਇਹਦਾ ਮੁੱਲ ਵੀਰੇ ਅੱਜ ਕੀ ਕਰਾਂਗੇ ਆਪਾਂ?
ਬਿਲਕੁਲ ਜਾਇਜ਼ ਮੁੱਲ ਸੰਧੂ ਸਾਹਿਬ ਇਹਦਾ ਵੀ ਅਠੱਤੀ ਹਜ਼ਾਰ ਮੁੱਲ, ਸੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਆਹ ਸੈਂਤੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਛੋੜ ਹੋਰ ਕਰਾਂਗੇ, ਕੋਈ ਗੱਲ ਨਹੀਂ।
ਲਓ ਜੀ, ਲਓ ਵੀ ਦੋਸਤੋ, ਠੀਕ ਆ ਜੀ, ਮਾਨਤਾਨ ਹੋਰ ਵੀ ਹੋਣਗੇ ਉਹ ਲਹਿਦਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੈਂਤੀ ਹਜ਼ਾਰ ਇਹਦੀ ਕੀਮਤ ਤੇ ਮਾਨਤਾਨ ਖੁੱਲੇ ਵੀਰ ਕਰ ਦਊਗਾ, ਠੀਕ ਆ ਜੀ। ਤੇ ਬਾਕੀ ਭਾਅ ਪੜਤਾ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਜਾਇਜ਼ ਆ, ਜੈਨੂਅਨ, ਰੰਗ ਰੁੰਗ ਚੰਗਾ ਕਰਮ ਵਾਲੀ ਦਾ, ਠੀਕ ਆ ਜੀ। ਹਾਂ, ਇਸ ਤੋਂ ਬਾਅਦ ਦੋਸਤੋ ਇੱਕ ਮੱਝ ਇਹ ਵੀ ਵੀਰ ਸੇਲ ਕਰਦਾ, ਠੀਕ ਆ ਜੀ। ਇਹ ਮੱਝ ਵੈਸੇ ਵੀਰ ਸ਼ੇਰੇ ਦੀ ਆ, ਠੀਕ ਆ ਜੀ, ਕਿਉਂਕਿ ਜਿਹੜੇ ਘਰ ਆ ਉਹ ਬਿਲਕੁਲ ਨਾਲ ਨਾਲ ਹੀ ਘਰ ਆ ਵੀਰ ਨਿਸ਼ਾਨ ਹੋਣਾ ਦਾ ਤੇ ਵੀਰ ਸ਼ੇਰੇ ਦਾ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਸ਼ੇਰੇ ਦਾ, ਠੀਕ ਹੈ ਜੀ। ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਇਹਨਾਂ ਦੇ ਘਰੋਂ ਦਿਖਾਏ ਆ, ਤੇ ਅੱਜ ਵੈਸੇ ਐਨੀਮਲ ਵੀਰ ਨੇ ਦੋ ਤਿੰਨ ਪਾਉਣੇ ਸੀ ਕਿ ਕੁਝ ਕੁ ਪਸ਼ੂ ਜਿਹੜੇ ਸੇਲ ਹੋ ਗਏ ਆ, ਤੇ ਇੱਕ ਮੱਝ ਜਿਹੜੀ ਵੀਰ ਨੇ ਸੇਲ ਕਰਨੀ ਸੀ ਤੇ ਇਹਨੇ ਸੋਚਿਆ ਵੀ ਤਕਰੀਬਨ ਇਕੱਠੇ ਪਸ਼ੂ ਖਿਲਾਰ ਕੇ, ਠੀਕ ਹੈ ਜੀ, ਵੀ ਤੁਹਾਨੂੰ ਦਿਖਾ ਦਿੰਦੇ ਆ।
ਸ਼ੇਰੇ ਵੀਰੇ, ਕੀ ਹਾਲ ਤੇਰਾ?
ਵਧੀਆ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਵੀਰੇ ਸ਼ੇਰੇ। ਅੱਛਾ ਸ਼ੇਰੇ ਭਾਈ, ਇਹ ਜਿਹੜੀ ਆਪਣੇ ਕੋਲ ਮੱਝ ਆ ਵੀਰ,
ਵਧੀਆ ਵਧੀਆ ਸੰਧੂ ਸਾਹਿਬ। ਇਹ ਸੰਧੂ ਸਾਹਿਬ ਰਾਤ ਦੀ ਸੂਈ ਬਾਰਾਂ ਵਜੇ ਦੀ।
ਰਾਤੀ ਸੂਈ ਆ?
ਹਾਂਜੀ ਹਾਂਜੀ, ਇਹਨੇ ਤੜਕੇ ਪੰਜ ਵਜੇ ਜ਼ੋਰ ਸੁੱਟਤੀ ਸੀ ਤੇ ਪਹਿਲਾਂ ਸਵੇਰੇ ਚਵਾਈ ਕੀਤੀ, ਤਿੰਨ ਕਿਲੋ ਆਪਾਂ ਬੋਲੀ ਚੋਈ ਆ ਕੱਟੀ ਨੂੰ ਰਜਾ ਕੇ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਦੂਜਾ ਸੂਆ ਸੰਧੂ ਸਾਹਿਬ, ਰਾਜੀ ਰੂਜੀ ਪੂਰੀ, ਥੋੜੀ ਜਿਹੀ ਨਾ ਠੱਪਾ ਲੱਗਾ ਏ ਤੇ ਬਾਕੀ ਬਾਂਦੀ ਤਾਂਦੀ ਪੂਰੀ ਆ, ਪੰਡਾਂ ਪਾਈ ਫਿਰਦੀ।
ਹਾਂ, ਬਾਕੀ ਥੱਲੇ ਤੋਂ ਪੰਡਾ ਪਾਈ ਖੜੀ ਕਰਮ ਵਾਲੀ
ਹਾਂਜੀ ਸੰਧੂ ਸਾਹਿਬ, ਜਦੋਂ ਚੋਲੋਗੇ ਫੇਰ ਟਕਲਾ ਨੂੰ ਇਤਨਾ ਹੀ ਬਣੀ ਹੋਊਗੀ।
ਨਹੀਂ, ਚੰਗੇ ਕਰਤੂਤ ਵਾਲੀ ਕਰਮ ਵਾਲੀ।
ਹਾਂਜੀ, ਕਰਤੂਤ ਵਾਲੀ ਸੰਧੂ ਸਾਹਿਬ, ਬੜੀ ਜ਼ਿਆਦਾ ਕਰਤੂਤ ਵਾਲੀ ਆ
ਲਓ ਦੋਸਤੋ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਹੈ ਤੇ ਇਹ ਵੀ ਰਾਤ ਹੀ ਸੂਈ ਆ, ਮਗਰ ਇਹਦੇ ਕੱਟੀ ਆ, ਬਿਲਕੁਲ ਗਿੱਲੇ ਨਾੜੂ ਨਾਲ ਬੱਚਾ। ਪ੍ਰੋਪਰ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਬੱਚਾ ਵੇਖ ਵੂਖ ਕੇ, ਜਿਹੜਾ ਮਾਹੌਲ ਚਾਲੀ ਵੀ ਬਹਿ ਗਿਆ ਵੀ ਥੋੜਾ ਲੇਟ ਹੀ ਕੈਮਰਾ ਵੱਜਣਾ ਇੱਧਰ। ਆ ਲਓ ਜੀ, ਮਗਰ
ਸੰਧੂ ਸਾਹਿਬ।
ਇਹ ਗਿੱਲਾ ਗਿੱਲਾ ਨਾਲ ਸੰਧੂ ਸਾਹਿਬ ਬਿਲਕੁਲ।
ਕੱਟੀ ਆ ਫੀਮੇਲ ਕਾਫ, ਗਿੱਲੇ ਨਾੜੂ ਨਾਲ ਬੱਚਾ ਵੇਖੋ।
ਸੰਧੂ ਸਾਹਿਬ ਇਹਦੇ ਪੁੜੇ ਨਹੀਂ ਚੁੱਕੇ ਦੇ, ਇਹਦੇ ਪੁੜੇ ਵੇਖੋ ਕਿੰਨੇ ਭੰਨੇ ਪਏ ਆ ਇਹਦੇ।
ਹਾਂ, ਆਪਣੇ ਵੀਰ ਸ਼ੇਰੇ ਸੁਬਾਹ ਚਵਾਈ ਕੋਈ ਦੋ ਤਿੰਨ ਕਿਲੋ ਕੀਤਾ ਬੋਲਾ।
ਤਿੰਨ ਕਿਲੋ ਬੋਲਾ ਚੋਇਆ ਸੰਧੂ ਸਾਹਿਬ ਕੱਟੀ ਨੂੰ ਰਜਾ ਕੇ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਬਾਕੀ ਸੂਈ ਸਵਾਈ ਆ, ਜਿਹੜਾ ਕੋਈ ਧਾਰਾ ਮਾਰ ਕੇ ਖੜੇ ਆ, ਸੱਲੀ ਆਪਣੀ ਕਰਕੇ ਖੜੇ।
ਨਹੀਂ ਚੰਗੀ ਮੈਂ ਵੀਰ ਬਾਕੀ ਹਾਂ ਲਓ ਜੀ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਵੈਸੇ ਪਸ਼ੂ ਜਿਹੜਾ ਦੋਸਤੋ ਵਾਧੇ ਦਾ ਹੈ ਤਕਰੀਬਨ, ਚੰਗਾ ਪਸ਼ੂ ਐਨੀਮਲ ਜਿੱਥੋਂ ਵੀ ਮਿਲਦਾ ਕਿਸੇ ਭਰਾ ਨੂੰ, ਜਿੰਨਾ ਵੀ ਜਿਹੜਾ ਵੀ ਕੋਈ ਵੀਰ ਚਾਹਵਾਨ ਹੁੰਦਾ ਪਸ਼ੂ ਖਰੀਦਣ ਦਾ, ਜਿੱਥੋਂ ਵੀ ਮਿਲਦਾ, ਠੀਕ ਆ, ਉਹ ਆਪਾਂ ਹਰ ਵਾਰ ਅਪੀਲ ਕਰਦੇ ਹਾਂ ਵੀ ਜ਼ਰੂਰ ਖਰੀਦਦਾਰੀ ਕਰੋ।
ਹਾਂਜੀ ਹਾਂਜੀ
ਬਾਕੀ ਚੰਗੀ ਮੱਝ ਆ, ਜਿੰਨੀ ਵੀ ਆ ਚੰਗੀ ਆ, ਠੀਕ ਆ। ਹਵਾਨੇ ਲੇਵੇ ਦੀ ਦੱਖ ਦੁੱਖ ਚੰਗੀ ਥੱਲਿਓਂ ਦੇ ਰਹੀ ਆ। ਤੇ ਸਵੇਰ ਮਾਰਨਿੰਗ ਜਿਹੜੀ ਪਹਿਲੀ ਚਵਾਈ ਹੋਈ ਆ, ਹੁਣ ਦੂਜੀ ਚਵਾਈ ਜਿਹੜੀ ਅੱਜ ਸ਼ਾਮ ਨੂੰ ਕੀਤੀ ਜਾਣੀ ਆ। ਤੇ ਬੌਲਾ ਮੇਰਾ ਵੀਰ ਨਾਲੇ ਬਣਾਓ ਤੇ ਨਾਲੇ ਖਵਾਓ। ਆਹ ਕਰੋ ਚੈੱਕ।
ਸੰਧੂ ਸਾਹਿਬ, ਬੋਲੀ ਬਣਾ ਕੇ ਖਵਾ ਕੇ ਘੱਲਾਂਗੇ ਜਿਹੜਾ ਵੀਰ ਆਊਗਾ।
ਹਾਂ ਲੈ ਵੀ ਸ਼ੇਰ, ਇੱਕ ਵਾਰੀ ਹੋਰ ਮਾੜਾ ਜਿਹਾ ਨੂੰ ਤੋਰ ਲਾ।
ਹਾਂਜੀ ਹਾਂਜੀ, ਕੋਈ ਨਹੀਂ ਤੋੜ ਦਿੰਦੇ ਸੰਧੂ ਸਾਹਿਬ। ਸੰਧੂ ਸਾਹਿਬ ਮੀਂਹ ਪਿਆ, ਥੋੜੀ ਤਿਲਕਣ ਹੋਈ ਆ, ਡੰਗਰ ਤਿਲਕਦੇ ਆ।
ਹਾਂਜੀ ਹਾਂਜੀ, ਲਓ ਜੀ, ਠੀਕ ਹੈ। ਲਓ ਜੀ, ਠੀਕ ਹੈ, ਝੋਟੀ ਚੰਗੀ ਹੈ, ਠੀਕ ਹੈ ਜੀ। ਪੱਖ ਝੋਟੀ ਭਾਵੇਂ ਮੇਰਾ ਵੀਰ ਕੋਈ ਦੂਜਾ ਸੂਆ ਸਮਝ ਲੇ, ਕਿਉਂਕਿ ਸਮਝ ਹਰ ਕੋਈ ਖਰੀਦਦਾਰ ਦੀ ਆਪੋ ਆਪਣੀ ਆ, ਠੀਕ ਹੈ ਜੀ। ਕੋਈ ਤੀਜੇ ਮੰਨ ਲੇ, ਦੂਜੇ ਮੰਨ ਲੇ, ਪੱਖ ਵੈਸੇ ਝੋਟੀ ਦੂਜਾ ਵਿਖਾਉਂਦੀ ਹੈ। ਇੱਕ ਵਾਰੀ ਠੱਪੀ ਜੀ ਆ ਮਾਰਨਿੰਗ ਫੋਨ ਕਰਕੇ ਦੋਸਤੋ ਕੋਈ ਸੂਸ ਆਵਾਜ਼ ਆਈ ਹੈ ਤੇ ਪੁੜੇ ਪੜੇ ਚੁੱਕ ਜੂਗੀ ਤੇ ਡੰਗ ਤੱਕ, ਠੀਕ ਹੈ। ਤੇ ਸ਼ੇਰੇ ਵੀਰ, ਕੀ ਕੀਮਤ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੰਗਣ ਨੂੰ ਲੋਕੀ ਇੱਕ ਤੀਹ ਵੀ ਇੱਕ ਚਾਲੀ ਮੰਗੀ ਜਾਂਦੇ, ਆਪਾਂ ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਦੇ।
ਹਾਂਜੀ ਹਾਂਜੀ,
ਬਾਕੀ ਤੂੰ ਨਿਸ਼ਾਨ ਨੂੰ ਤਾਂ ਕਹੀ ਗਿਆ ਕਰਦੇ ਕਰਦੇ ਖੁੱਲਾ ਡੁੱਲਾ ਮਾਨਤਾਨ ਵੀ ਆਪਾਂ
ਕੋਈ ਨਹੀਂ ਕਾ ਹਜ਼ਾਰ ਹੀ ਛੋੜ ਕਰ ਦਾਂਗੇ, ਮੈਂ ਨਾ ਇਹ ਕਿਹੜੀ ਗੱਲ ਕੀਤੀ ਜੋ, ਹਜ਼ਾਰ ਹੀ ਕਰ ਦਾਂਗੇ ਛੋੜ।
ਹਾਂ ਕਰਦੀ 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 ਤੇ ਤੋਰ।
ਹਾਂ, ਬੋਲੀ ਖਵਾ ਕੇ ਘੱਲਾਂਗੇ ਜਿਹੜਾ ਵੀਰ ਆਊਗਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ।
ਹਾਂ ਹਾਂ ਹਾਂਜੀ ਹਾਂਜੀ,
ਤਾਂ ਦੋਸਤੋ ਚੁਰਾਸੀ ਹਜ਼ਾਰ ਦੀ ਇਹ ਮਿਲ ਜੂਗੀ। ਬਾਕੀ ਭਾਂਡੇ ਭੁੰਡੇ ਦੀ ਬੜੀ ਖਬਰਦਾਰ ਆ ਤੇ ਦੁੱਧ ਚੰਗਾ ਭਰਾ ਜੂਗੀ ਕਿਉਂਕਿ।
ਦੁੱਧ ਸੰਧੂ ਸਾਹਿਬ ਉਹਨਾਂ ਨੇ ਕਿਹਾ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਚੋਇਆ ਏ।
ਠੀਕ ਹੈ ਜੀ।
ਹਾਂ, ਦੁੱਧ ਦੇ ਜੂਗੀ ਬਾਰਾਂ ਤੇਰਾਂ ਕਿਲੋ ਹੀ ਦੇ ਜੂਗੀ, ਐਵੇਂ ਆਖੀ ਜਾਈਏ ਵੀਹ ਪੰਜੀ ਕਿਲੋ ਦੇਣਾ, ਬਾਰਾਂ ਤੇਰਾਂ ਕਿਲੋ ਦੁੱਧ ਬੜਾ ਹੁੰਦਾ ਸੰਧੂ ਸਾਹਿਬ ਮਾਈ ਥੱਲੇ।
ਆਹ ਬਿਲਕੁਲ ਵੀਰੇ ਬਿਲਕੁਲ, ਚੰਗੀਆਂ ਮੱਝਾਂ ਬਾਰਾਂ ਪੂਰਾ ਲੀਟਰ ਕੱਢਦੀਆਂ।
ਹਾਂਜੀ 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 ਹਾਂਜੀ, ਬਾਕੀ ਬਾਕੀ ਥੋੜਾ ਜਿਹਾ ਨਾ ਠੱਪਾ ਲੱਗਾ ਸੂਈ ਸਹੀ ਕਰਕੇ ਨਾ, ਤੇ ਦੱਖ ਨਹੀਂ ਦੇਣ ਦੇਈ।
ਹਾਂ ਹਾਂ ਬਹੁਤ ਵਧੀਆ, ਨਹੀਂ ਚੰਗੀ ਕੁਆਲਿਟੀ ਆ।
ਹਾਂਜੀ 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 ਹਾਂਜੀ
ਸੋ ਵੇਖਦੇ ਆ, ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ।
ਹਾਂਜੀ ਹਾਂਜੀ ਮੱਝ ਹਾਂਜੀ ਹਾਂਜੀ
ਮਗਰ ਕੱਟੀ ਆ ਦੋਸਤੋ, ਜਿਹੜੀਆਂ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਉਹਨਾਂ ਮਗਰ ਦੋ ਮਗਰ ਵੱਛੀਆਂ ਨੇ।
ਪਸ਼ੂ ਐਨੀਮਲ ਪਸੰਦ ਆਏ ਹੋਣਗੇ, ਬਾਕੀ ਪਸੰਦ ਆਉਣਾ ਆਉਣ ਵਾਲੀ ਚੀਜ਼ ਹੀ ਹੈ, ਕਿਉਂਕਿ ਭਾਅ ਪੜਤਾ ਬਿਲਕੁਲ ਜੈਨੂਅਨ ਤੇ ਜੇ ਜਾਇਜ਼ ਬਿਲਕੁਲ ਰੇਟ ਆ, ਠੀਕ ਹੈ ਜੀ। ਤੇ ਨਿਸ਼ਾਨ ਵੀਰੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਚੁਰਾਸੀ ਤਿੰਨ ਪਝੱਤਰ ਦੋ ਡਬਲ ਜ਼ੀਰੋ ਸੋਲਾਂ।
ਹਾਂਜੀ, ਠੀਕ ਹੈ ਵੀਰੇ, ਤੇ ਇੱਕੋ ਨੰਬਰ ਹੀ ਚੱਲਦਾ ਆਪਣਾ?
ਹਾਂਜੀ, ਇੱਕੋ ਨੰਬਰ ਚੱਲਦਾ ਸੰਧੂ ਸਾਹਿਬ, ਬੰਦ ਹੀ ਨਹੀਂ ਹੁੰਦਾ ਨੰਬਰ, ਭਾਵੇਂ ਰਾਤ ਵੀ ਕੋਈ ਬਾਰਾਂ ਵਜੇ ਕਰੀ ਜਾਵੇ ਤੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਵੀਰੇ, ਚੰਗੀ ਗੱਲ।
ਹਾਂਜੀ,
ਇੱਕ ਸ਼ੇਰੇ ਵੀਰ ਤੂੰ ਵੀ ਨੰਬਰ ਬੋਲ ਦੇ ਆਪਦੇ।
ਸਤਾਨਵੇਂ ਸੱਤ ਸਤਾਨਵੇਂ ਇੱਕੀ
ਹਾਂਜੀ,
ਇੱਕੀ ਦੋ ਇੱਕੀ ਦੋ ਬਤਾਲੀ।
ਦੋ ਬਤਾਲੀ।
ਠੀਕ ਹੈ ਜੀ,
ਹਾਂਜੀ,
ਹਾਂਜੀ ਹਾਂਜੀ, ਇੱਕੀ ਦੋ ਬਤਾਲੀ।
ਸਤਾਨਵੇਂ ਸੱਤ ਸਤਾਨਵੇਂ।
ਜਿਹਨੇ ਮਾਈ ਦੀ ਗੱਲ ਕਰਨੀ ਆ ਉਹ ਇਹ ਨੰਬਰ ਤੇ ਕਰਦੇ ਸੰਧੂ ਸਾਹਿਬ।
ਹਾਂ, ਨਹੀਂ ਉਹ ਤੇਰੇ ਨਾਲ ਨਹੀਂ ਕਰਦਾ।
ਚਲੋ ਠੀਕ ਹੈ, ਠੀਕ ਹੈ, ਕੋਈ ਗੱਲ
ਠੀਕ ਹੈ ਸੰਧੂ ਸਾਹਿਬ।
ਹਾਂ ਬਿਲਕੁਲ ਬਿਲਕੁਲ।
ਨਹੀਂ, ਭਰਾ ਹੀ ਆਪਣਾ ਵੀ। ਹਾਂਜੀ ਹਾਂਜੀ।
ਲਓ ਦੋਸਤੋ, ਰਿਲੇਟਿਵ ਵੀ ਨੇ, ਠੀਕ ਆ ਜੀ, ਭਰਾ ਬਿਲਕੁਲ ਸਕੇ ਸੰਬੰਧੀਆਂ ਦੇ ਵਿੱਚੋਂ ਹੀ ਆ। ਤੇ ਮਾਲ ਪਸ਼ੂ ਇੱਕ ਹੀ ਗੱਲ ਆ, ਠੀਕ ਆ ਜੀ, ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਕਾਲ ਕਰ ਲਓਗੇ, ਜਿਹੜੇ ਨੰਬਰ ਮਰਜ਼ੀ ਤੇ ਸਾਈ ਬਿਆਨਾ ਆਪਣਾ ਪਾ ਕੇ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਲਿਓ। ਐਨੀਮਲ ਚੰਗੇ ਲੱਗੇ ਹੋਣ ਤਾਂ ਦੋਸਤੋ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਓ। ਰੇਟ ਭਾਅ ਫੜਤੇ ਇਸੇ ਤਰ੍ਹਾਂ ਇਹਨਾਂ ਭਰਾਵਾਂ ਦੇ ਬਿਲਕੁਲ ਜਾਇਜ਼ ਤੇ ਜੈਨੂਅਨ ਹੁੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।